ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਤ ਸੰਗਤ ਜੀਓ, ਜਿਵੇਂ ਕਿ ਆਪਾਂ ਜਾਣਦੇ ਹਾਂ ਦੁਸਹਿਰਾ ਆ ਰਿਹਾ ਹੈ ਤੇ ਦੁਸਹਿਰਾ ਮਹਾਤਮ ਤੇ ਸ਼ਸਤਰ ਪੂਜਾ ਦੇ ਜੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੀਤ ਚਲਾਈ ਹੈ, ਉਹਦੇ ਅਨੁਸਾਰ ਦੁਸਹਿਰਾ ਮਹਾਤਮ ਦੇ ਜਾਪ ਹੁੰਦੇ ਨੇ। ਸੋ ਇਸ ਵਾਰ ਜਿਹੜੇ ਜਾਪ ਨੇ ਇਹ ਬਾਈ ਸਤੰਬਰ ਤੋਂ ਸ਼ੁਰੂ ਹੋ ਰਹੇ ਨੇ ਤੇ ਦੁਸਹਿਰੇ ਵਾਲੇ ਦਿਨ ਉਹਨਾਂ ਦੇ ਭੋਗ ਪਾਏ ਜਾਣਗੇ। ਤੇ Gobind Marag ਦੀਆਂ ਸੰਗਤਾਂ ਵੱਲੋਂ ਵੀ ਮਹਾਰਾਜ ਜੀ ਇਹ ਸੇਵਾ ਲੈ ਰਹੇ ਨੇ, ਜੋ ਟੈਲੀਗ੍ਰਾਮ ਤੇ ਯੂਟਿਊਬ ਤੇ ਲਾਈਵ ਹੋਣਗੇ ਗੁਰੂ ਪਿਆਰਿਓ। ਤੇ ਜਿਹੜੀਆਂ ਸੰਗਤਾਂ ਆਪਣੇ ਘਰੇ ਵੀ ਕਰਨਾ ਚਾਹੁੰਦੀਆਂ ਨੇ ਉਹ ਵੀ ਕਰ ਸਕਦੀਆਂ ਨੇ, ਪੋਥੀ ਸਾਹਿਬ ਮਿਲ ਜਾਂਦੇ ਨੇ ਤੇ ਪੀ ਡੀ ਐਫ ਵੀ ਆ ਰਿਹਾ ਹੈ ਤੇ ਕਾਫੀ ਸੰਗਤਾਂ ਉਹਦੇ ਤੋਂ ਵੀ ਨਾਲ ਹਾਜ਼ਰੀ ਭਰ ਰਹੀਆਂ ਨੇ। ਸੋ ਇਹ ਜਾਪਾਂ ਦੇ ਲਈ ਸੰਗਤਾਂ ਨੇ ਕਾਫੀ ਸਵਾਲ ਪੁੱਛੇ ਸੀਗੇ ਗੁਰੂ ਪਿਆਰਿਓ ਆਪਾਂ ਨੂੰ ਕਿ ਕੀ ਇਹ ਪਾਠ, ਕਿਉਂਕਿ ਛੇ ਸੱਤ ਘੰਟੇ ਦਾ ਰੋਜ਼ ਦਾ ਪਾਠ ਹੁੰਦਾ ਹੈ ਗੁਰੂ ਪਿਆਰਿਆ, ਜਦੋਂ ਆਪਾਂ ਟਿਕਾ ਕੇ ਕਰਦੇ ਹਾਂ। ਕਾਫੀ ਸੰਗਤਾਂ ਦਾ ਸਵਾਲ ਸੀ ਕਿ ਇੰਨੀ ਦੇਰ ਉਹ ਨਹੀਂ ਬੈਠ ਸਕਦੇ। ਗੁਰੂ ਪਿਆਰਿਓ ਆਪ ਜੀ ਰੌਲ ਲਾ ਸਕਦੇ ਹੋ, ਪਰ ਇਹ ਅਖੰਡ ਪਾਠ ਹੀ ਕਰਨਾ ਹੁੰਦਾ ਹੈ, ਅਖੰਡ ਜਾਪ ਕਰਨਾ ਹੁੰਦਾ ਆ। ਦੋ ਜਾਂ ਤਿੰਨ ਜਣੇ ਰਲ ਕੇ ਕਰ ਸਕਦੇ ਆ, ਜਿਸ ਤਰ੍ਹਾਂ ਇੱਕ ਨੇ ਰੌਲ ਲਾਈ, ਫਿਰ ਦੂਸਰੇ ਨੇ, ਫਿਰ ਤੀਸਰੇ ਨੇ। ਪੂਰੀ ਸੁਚਮਤਾ ਦੇ ਨਾਲ ਬੈਠਣਾ ਹੁੰਦਾ ਕੇਸੀ ਇਸ਼ਨਾਨ ਕਰਕੇ, ਤੇ ਉਹਦੀ ਮਰਿਆਦਾ ਜੋ ਪੋਥੀ ਸਾਹਿਬ ਹੈ ਉਹਦੇ ਤੇ ਦੱਸੀ ਵੀ ਗਈ ਹੁੰਦੀ ਆ। ਤੇ ਇਹ ਜਾਪ ਨੇ ਜਿਹੜੇ ਇਹ ਹੁਣ ਇਸ ਵਾਰ ਬਾਈ ਤਰੀਕ ਤੋਂ ਸ਼ੁਰੂ ਹੋ ਰਹੇ ਨੇ, ਵੈਸੇ ਦਸ ਦਿਨ ਦੇ ਹੁੰਦੇ ਨੇ, ਇਸ ਵਾਰ ਗਿਆਰਾਂ ਦਿਨ ਦੇ ਜਾਪ ਆ ਰਹੇ ਨੇ ਗੁਰੂ ਪਿਆਰਿਓ। ਕਾਫੀ ਸੰਗਤਾਂ ਦਾ ਇਹ ਵੀ ਸਵਾਲ ਸੀ ਕਿ ਜੇ ਉਹ ਦੁਸਹਿਰਾ ਮਹਾਤਮ ਦਾ ਇਹ ਜਾਪ ਨਹੀਂ ਕਰ ਸਕਦੇ ਫਿਰ ਕੀ ਕਰਨ? ਫਿਰ ਗੁਰੂ ਪਿਆਰਿਓ ਆਪ ਜੀ ਚੰਡੀ ਦੀ ਵਾਰ ਦੇ ਪਾਠ, ਉਗਰਦੰਤੀ, ਬ੍ਰਹਮ ਕਵਚ ਜਾਂ ਸ਼ਸਤਰਨਾਮ ਮਾਲਾ ਦੇ ਜਾਪ ਵੀ ਕਰ ਸਕਦੇ ਹੋ। ਤੇ ਜਿਹੜੇ ਸਮੇਂ ਤੇ ਪਹਿਲੇ ਦਿਨ ਤੁਸੀਂ ਜਾਪ ਸ਼ੁਰੂ ਕਰਨੇ ਨੇ, ਉਸੇ ਹੀ ਸਮੇਂ ਤੇ ਫਿਰ ਅਗਲੇ ਦਸਾਂ ਦਿਨਾਂ ਤੱਕ ਜਾਪ ਕਰਨੇ ਹੁੰਦੇ ਨੇ। ਤੇ ਆਪ ਜੀ ਦੁਸਹਿਰੇ ਵਾਲੇ ਦਿਨ ਫਿਰ ਮਹਾਰਾਜ ਜੀ ਦੇ ਅੱਗੇ ਦੇਗ ਤਿਆਰ ਕਰਕੇ ਅਰਦਾਸ ਕਰ ਸਕਦੇ ਹੋ ਉਹਨਾਂ ਜਾਪਾਂ ਦੀ ਸੰਪੂਰਨਤਾ ਦੇ ਲਈ ਕਿ ਦਾਤਾ ਜੀ ਸ਼ਸਤਰ ਪੂਜਾ ਦੇ ਨਿਮਿਤ ਜੋ ਆਪ ਜੀਆਂ ਨੇ ਜਾਪਾਂ ਦੀ ਸੇਵਾ ਲਈ ਉਹ ਆਪ ਜੀ ਦੇ ਦਰ ਤੇ ਪ੍ਰਵਾਨ ਹੋਵੇ, ਹਨਾ। ਸੋ ਇਸ ਤਰ੍ਹਾਂ ਆਪ ਜੀ ਇਹ ਵਾਲੀਆਂ ਬਾਣੀਆਂ ਵੀ ਪੜ੍ਹ ਸਕਦੇ ਹੋ। ਜੇ ਦੁਸਹਿਰਾ ਮਹਾਤਮ ਦੀ ਜਿਹੜੀ ਬਾਣੀ ਆ ਉਹ ਤੁਸੀਂ ਨਹੀਂ ਕਰ ਸਕਦੇ ਤਾਂ ਗੁਰੂ ਪਿਆਰਿਓ ਜੇ ਆਪ ਜੀ ਹਾਜ਼ਰੀ ਭਰਨਾ ਚਾਹੁੰਦੇ ਹੋ, ਆਪ ਜੀ Gobind Marag ਦੀ ਸੰਗਤ ਦੇ ਨਾਲ ਟੈਲੀਗ੍ਰਾਮ ਤੇ ਵੀ ਹਾਜ਼ਰੀ ਭਰ ਸਕਦੇ ਹੋ ਗੁਰੂ ਪਿਆਰਿਓ। ਇਹਨਾਂ ਜਾਪਾਂ ਦੀ ਜੋ ਸਮਾਂ ਆ ਉਹ ਕੈਲਗਰੀ ਟਾਈਮ ਸਵੇਰ ਦੇ ਮਤਲਬ ਕਿ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਦੇ ਹੋਣਗੇ, ਸੱਤ ਵਜੇ ਤੱਕ ਸਵੇਰ, ਸੱਤ ਕੁ ਘੰਟੇ ਲੱਗ ਜਾਂਦੇ ਨੇ ਗੁਰੂ ਪਿਆਰਿਓ। ਤੇ ਇੰਡੀਆ ਦਾ ਟਾਈਮਿੰਗ ਆ ਜਿਹੜੀ ਉਹ ਦੁਪਹਿਰ ਦੇ ਸਾਢੇ ਕੁ ਗਿਆਰਾਂ ਵਜੇ ਤੋਂ ਈਵਨਿੰਗ ਦੇ ਸਾਢੇ ਕੁ ਛੇ ਤੱਕ ਦਾ ਸਮਾਂ ਬਣਦਾ ਆ। ਸੋ ਜ਼ਿਆਦਾ ਜਾਣਕਾਰੀ ਆਪਾਂ ਨੇ ਆਪਣੇ ਉਹਦੇ 'ਤੇ ਟੈਲੀਗ੍ਰਾਮ 'ਤੇ ਵੀ ਪਾਈ ਹੋਈ ਆ ਤੇ ਆਪਣੇ ਗਰੁੱਪ 'ਚ ਵੀ ਆ। ਸੋ ਹੋਰ ਕੋਈ ਸਵਾਲ ਹੋਵੇ ਤੇ ਗੁਰੂ ਪਿਆਰਿਓ ਆਪ ਜੀ ਕਮੈਂਟ ਬਾਕਸ 'ਚ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।